ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਤੇ ਇੱਕ ਵਾਰ ਫਿਰ ਤੋਂ ਕਿਸਾਨ ਬੈਠਣ ਜਾ ਰਹੇ ਨੇ। ਦੱਸ ਦਈਏ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਨੇ ਐਲਾਨ ਕੀਤਾ ਹੈ ਕਿ ਉਹਨਾਂ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਇਸ ਟੋਲ ਪਲਾਜ਼ਾ ਦੇ ਰੇਟ ਨੂੰ ਘਟਾਉਣ ਲਈ ਕਿਹਾ ਗਿਆ ਸੀ, ਪਰ ਟੋਲ ਪਲਾਜ਼ਾ ਦੇ ਰੇਟਾਂ 'ਚ ਕੋਈ ਕਟੌਤੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਇਸੇ ਵਜ੍ਹਾ ਕਰਕੇ ਉਹ ਵੱਡੀ ਗਿਣਤੀ 'ਚ ਕਿਸਾਨ ਜਥੇਬੰਦੀਆਂ ਨਾਲ ਕੱਲ ਤੋਂ ਲਾਡੋਵਾਲ Toll Plaza Free ਕਰਨ ਜਾ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਲੋਕਾਂ ਤੋਂ ਲੀਡਰਾਂ ਨੂੰ ਵੀ ਇਸ ਮਾਮਲੇ 'ਚ ਦਖਲ ਦੇਣ ਦੀ ਗੱਲ ਕਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਨੇ ਜਾਂ ਆਪਾਂ ਐਲਾਨ ਕੀਤਾ ਸੀਗਾ ਕਿ ਆਪਾਂ ਲਾਡੋਵਾਲ ਦਾ ਟੋਲ ਪਲਾਜ਼ਾ ਐਤਵਾਰ ਨੂੰ ਫ੍ਰੀ ਕਰਾਂਗੇ, ਮੈਂ ਆਪਣੀ ਯੂਨੀਅਨ ਦੇ ਸਾਰੇ ਹੀ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਹਲਕਾ ਪ੍ਰਧਾਨ, ਸਰਕਲ ਪ੍ਰਧਾਨ ਤੱਕ ਇਹ ਕਹਿਣਾ ਵੀ ਅਸੀਂ ਕਿਸੇ ਨੂੰ ਸਪੈਸ਼ਲ ਫੋਨ ਨਹੀਂ ਕੀਤਾ। ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਘੱਟੋ ਘੱਟ 50-50 ਬੰਦੇ ਲੈ ਕੇ ਸਾਰੇ ਬੰਦੇ ਕੱਲ 10 ਵਜੇ ਲਾਡੋਵਾਲ ਟੋਲ ਪਲਾਜ਼ਾ ਤੇ ਪਹੁੰਚਣਾ। ਤੇ ਜਿਹੜੀ ਆਮ ਜਨਤਾ ਨੂੰ ਅਪੀਲ ਆ ਕਿ ਤੁਸੀਂ ਦੇਖੋ, ਪਿਛਲੇ ਦਿਨਾਂ ਦੇ ਵਿੱਚ ਵੋਟਾਂ ਪਾਈਆਂ ਨੇ, ਇਹ ਤੋਂ ਪਹਿਲਾਂ ਵੀ ਬੜੀ ਵਾਰ ਵੋਟਾਂ ਪਈਆਂ ਨੇ, ਤੁਸੀਂ ਐਮਪੀ ਵੀ ਬਣਾਉਣੇ ਆ, ਐਮਐਲਏ ਵੀ ਬਣਾਉਣੇ ਆ, ਕੌਂਸਲਰ ਵੀ ਬਣਾਉਣੇ ਆ, ਪਰ ਕਦੀ ਕਿਸੇ ਲੀਡਰ ਨੇ ਤੁਹਾਨੂੰ ਰਾਹਤ ਦੇਣ ਦੀ ਗੱਲ ਕੀਤੀ ਆ? ਤੁਹਾਨੂੰ ਕੀ ਰਾਜੇ ਵੜਿੰਗ ਨੇ ਕਿਹਾ ਆਣ ਕੇ ਵੀ ਤੁਹਾਨੂੰ ਮੈਂ ਤੁਹਾਡਾ ਟੋਲ ਪਲਾਜ਼ਾ ਫ੍ਰੀ ਕਰਾਉਣਾ? ਕਦੀ ਤੁਹਾਨੂੰ ਡਾਕਟਰ ਅਮਰ ਸਿੰਘ ਨੇ ਕਿਹਾ ਮੈਂ ਤੁਹਾਡਾ ਟੋਲ ਪਲਾਜ਼ਾ ਫ੍ਰੀ ਕਰਾਉਣਾ? ਕਦੀ ਕਿਸੇ ਅਕਾਲੀ ਦਲ ਦੇ ਬੰਦੇ ਨੇ ਕਿਹਾ ਆਪ ਦੇ ਇੰਨੇ ਐਮਐਲਏ ਜਿੱਤੇ ਆ, ਕਦੀ ਤੁਹਾਨੂੰ ਕਿਸੇ ਨੇ ਰਾਹਤ ਦਿੱਤੀ ਆ? ਤੁਸੀਂ ਐਨੀਆਂ ਦੀਆਂ ਉਹਨਾਂ ਦੀ ਖਾਤਰ ਰੈਲੀਆਂ ਕੀਤੀਆਂ, ਇੰਨੇ ਝੰਡੇ ਚੁੱਕੇ, ਹਾਰ, ਸਰੋਪੇ, ਚਾਵਾਂ, ਤੁਸੀਂ ਕੀ ਨਹੀਂ ਕੀਤਾ, ਲੱਡੂ ਵੰਡੇ ਤੁਸੀਂ, ਪਰ ਤੁਹਾਨੂੰ ਰਾਹਤ ਦੇਣ ਦੀ ਗੱਲ ਕਿਸੇ ਨੇ ਨਹੀਂ ਕੀਤੀ। ਇਹ ਸਾਰਾ ਕੁਝ ਆਪਣਾ ਤਾਣਾ ਬਾਣਾ ਸਾਨੂੰ ਆਪ ਹੀ ਬੁਣਨਾ ਪੈਣਾ। ਇਹਨਾਂ ਨੂੰ ਚਾਹੇ ਲੱਖ ਜਿਤਾ ਦਿਓ ਤੁਸੀਂ, ਇਹਨਾਂ ਤੇ ਆਸ ਨਾ ਕਰੋ ਕੋਈ ਵੀ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਣੀਆਂ ਜ਼ਮੀਰਾਂ ਜਗਾਓ, ਆਪਣੇ ਹੱਕਾਂ ਦੀ ਖਾਤਰ ਆਪ ਲੜੋ। ਜਿੰਨਾ ਚਿਰ ਤੁਸੀਂ ਆਪ ਨਹੀਂ ਲੜਦੇ, ਓਨਾ ਚਿਰ ਸਰਕਾਰਾਂ ਨੇ ਸੁੱਤੀਆਂ ਨੇ ਨਹੀਂ ਜਾਗਣਾ। ਇਸ ਕਰਕੇ ਭਰਾਓ, ਬੇਨਤੀ ਆ ਤੁਹਾਨੂੰ ਵੀ ਇਹ ਕੰਮ ਪਬਲਿਕ ਦਾ, ਇਹਦੇ ਲਈ ਅਮੀਰ ਤੋਂ ਲੈ ਕੇ ਗਰੀਬ ਤੱਕ ਸਾਰੇ ਦੁਖੀ ਹੁੰਦੇ ਆ, ਸਾਰਿਆਂ ਨੂੰ ਪੈਸੇ ਪੈਂਦੇ ਆ, ਜਿਹਦੇ 'ਚ ਟੈਕਸੀ ਡਰਾਈਵਰ ਆ, ਟੈਕਸੀਆਂ ਵਾਲੇ ਆ, ਟਰੱਕਾਂ ਵਾਲੇ ਆ, ਟੈਂਪੂ ਵਾਲੇ ਆ, ਟਿੱਪਰਾਂ ਵਾਲੇ ਆ, ਬੱਸਾਂ ਵਾਲੇ ਆ, ਕਿਹੜਾ ਬੰਦਾ ਜਿਹੜਾ ਟੋਲ ਟੈਕਸ ਇੱਥੋਂ ਭਾਰੀ ਟੋਲ ਟੈਕਸ ਦੇ ਕੇ ਨਹੀਂ ਲੰਘਦਾ? ਪਰ ਘੱਟੋ ਘੱਟ ਇਹ ਤੇ ਦੇਖੋ ਵੀ ਅਸੀਂ ਤੁਹਾਡੀ ਖਾਤਰ ਲੜ ਰਹੇ ਆ, ਸਾਡਾ ਸਾਥ ਦਿਓ। ਇੱਥੇ ਲੰਗਰ ਵੀ ਚੱਲਣੇ ਆ, ਇੱਥੇ ਛਬੀਲਾਂ ਵੀ ਲੱਗਣੀਆਂ ਵਾ, ਇੱਥੇ ਸਾਰਾ ਕੁਝ ਹੋਣਾ। ਭਰਾਓ, ਸਾਰੇ ਕਾਜ 'ਚ ਹਿੱਸਾ ਪਾਓ ਤੇ ਕੱਲ 10 ਵਜੇ ਆਪਣੀ ਤਿਆਰੀ ਨਾਲ ਇੱਥੇ ਪਹੁੰਚੋ, ਤਾਂ ਜੋ ਇਹਨੂੰ ਆਪਾਂ, ਮੇਰੇ ਤੇ ਮਨ ਦੀ ਇਹ ਗੱਲ ਆ ਕਿ ਇਹਨੂੰ ਬੰਦ ਹੀ ਕਰਾ ਦਈਏ। ਇਹ ਜਦੋਂ ਸੜਕਾਂ ਤੇ ਟੋਏ ਪਏ ਆ, ਲਾਈਟਾਂ ਇਹਨਾਂ ਦੀਆਂ ਨਹੀਂ ਜਗਦੀਆਂ, ਕੋਈ ਟਾਇਲਟ ਸਿਸਟਮ ਇੱਥੇ ਨਹੀਂ ਹੈਗਾ ਆਏ ਗਏ ਯਾਤਰੀਆਂ ਦੇ ਲਈ, ਕਿਤੇ ਬਾਥਰੂਮ ਲੈਟਰਿੰਗ ਹੈਗੇ ਆ, ਕਿਤੇ ਤੁਹਾਡੇ ਕੋਈ ਸੁਵਿਧਾ ਹੈਗੀ ਆ ਤੁਹਾਡੇ ਲਈ? ਸਿਰਫ ਤੁਹਾਡੀਆਂ ਜੇਬਾਂ ਵੱਢੀ ਜਾਂਦੇ ਆ। 150 ਤੋਂ ਸ਼ੁਰੂ ਹੋਇਆ ਸੀ, 430 ਹੋ ਗਿਆ। ਇਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮੇਰੀ ਬੇਨਤੀ ਪ੍ਰਵਾਨ ਕਰੋ। ਸਾਡੀਆਂ ਦੋ ਜਥੇਬੰਦੀਆਂ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ, ਦੋਨਾਂ ਜਥੇਬੰਦੀਆਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਵਾ ਤੁਹਾਨੂੰ ਰਾਹਤ ਦਿਵਾਉਣ ਲਈ ਵੀ ਤੁਹਾਡਾ ਛੁਟਕਾਰਾ ਕਰਾਉਣ ਲਈ। ਇਸ ਕਰਕੇ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।